ਹਾਂ ਵੀ ਦੋਸਤੋ, ਮਾਂ ਸਭ ਤੋਂ ਵੱਡਾ ਰੁਤਬਾ ਜਿਹੜਾ ਮਾਂ ਦਾ। ਪਰ ਮਾਂ ਦਾ ਜਿਹੜਾ ਦਿਨ ਆ, ਕੱਲ੍ਹ ਲੰਘ ਕੇ ਗਿਆ, ਮਾਂ ਡੇ। ਤੇ ਲੋਕ ਇੱਕ ਹੀ ਦਿਨ ਕਿਉਂ ਸਾਲ ਦੇ ਵਿੱਚ ਰੱਖਦੇ ਆ ਮਾਂ ਵਾਸਤੇ? ਤੇ ਮਾਂ ਦਾ ਦੇਣਾ ਤਾਂ ਕੋਈ ਦੇ ਹੀ ਨਹੀਂ ਸਕਦਾ। ਮਾਂ ਵਾਸਤੇ ਇੱਕ ਦਿਨ ਹੀ ਕਿਉਂ ਚੁਣਿਆ ਜਾਂਦਾ? ਕਿਉਂਕਿ ਮਾਂ ਤਾਂ ਤੁਹਾਡੇ ਵਾਸਤੇ ਰੋਜ਼ ਖਾਣਾ ਤੇ ਰੋਜ਼ ਚਾਹ ਤੇ ਰੋਜ਼ ਖਾਣ ਵਾਲੀਆਂ ਵਸਤੂਆਂ ਬਣਾਉਂਦੀ ਆ। ਤੜਕੇ ਉੱਠ ਕੇ 5 ਵਜੇ ਚਾਹ ਬਣਾਉਂਦੀ ਆ, ਸਾਰੇ ਪਰਿਵਾਰ ਦੇ ਕੱਲੇ ਕੱਲੇ ਜੀਅ ਨੂੰ ਠਾ ਠਾ ਕੇ ਚਾਹ ਪਿਆਉਂਦੀ ਆ ਤੇ ਬਾਅਦ ਵਿੱਚ ਸਾਰਿਆਂ ਤੋਂ ਚਾਹ ਪੀਂਦੀ ਆ। ਉਹ ਵੀ ਕਦੇ ਪੀਂਦੀ ਆ, ਕਦੇ ਨਹੀਂ ਪੀਂਦੀ, ਪੀਣੋਂ ਰਹਿ ਜਾਂਦੀ ਆ। ਉਦੋਂ ਨੂੰ ਬੱਚਿਆਂ ਦਾ ਸਕੂਲ ਦਾ ਟਾਈਮ ਹੋ ਜਾਂਦਾ ਤੇ ਬੱਚੇ ਸਕੂਲ ਤੇ ਜਾਣਾ ਜਾਂ ਆਪਦੇ ਜਿਹੜਾ ਉਹਦੇ ਘਰ ਵਾਲਾ ਉਹਨੇ ਕੰਮ ਤੇ ਜਾਣਾ, ਉਹਦੀ ਰੋਟੀ ਦੀ ਤਿਆਰੀ ਕਰਨ ਲੱਗ ਜਾਂਦੀ ਆ, ਉਹਦੀ ਚਾਹ ਵੀ ਸਵੇਰ ਵਾਲੀ ਰਹਿ ਜਾਂਦੀ ਆ। ਪਰ ਮੈਨੂੰ ਐਂ ਜੇ ਲੱਗਦਾ ਕਿ ਅੱਜ ਕੱਲ੍ਹ ਲੋਕਾਂ ਨੇ ਮਾਂ ਦਾ ਇੱਕ ਡੇ ਰੱਖ ਕੇ ਨਾ ਉਹ ਮਜ਼ਾਕ ਜਿਹਾ ਕਰ ਲਿਆ ਕਿ ਸਿਰਫ ਇੱਕ ਕੇਕ ਕੱਟਣ ਦੇ ਮਾਰਿਆਂ ਨੇ ਜਾਂ ਇੱਕ ਕੇਕ ਨੂੰ ਲੋਕਾਂ ਨੂੰ ਸਾਹਮਣੇ ਲਿਆਉਣ ਵਾਸਤੇ ਕਿ ਮਾਂ ਦਾ ਡੇ ਮਨਾਉਣ ਵਾਸਤੇ ਵੀ ਇਹ ਇੱਕ ਦਿਨ ਰੱਖ ਲਿਆ। ਤੇ ਮਾਂ ਉਹਨਾਂ ਨੂੰ ਪੁੱਛ ਕੇ ਦੇਖੋ, ਕਈ ਲੋਕਾਂ ਦੇ ਭਾਦੇ ਇਹ ਇੱਕ ਦਿਨ ਆ ਤੇ ਕਈਆਂ ਬੱਚਿਆਂ ਦੇ ਬਾਰੇ ਇਹ ਪੁੱਛ ਕੇ ਦੇਖੋ ਕਿ ਉਹਨਾਂ ਦਾ ਸਾਰੇ ਦਿਨ ਹੀ ਮਾਂ ਦੇ ਆ। ਜਿਨ੍ਹਾਂ ਨੇ ਸਵੇਰੇ ਮਾਂ ਪਿਓ ਜਿਹੜੇ ਕੰਮ ਕਰਨ ਜਾਂਦੇ ਆ ਦੂਰ ਦੂਰ, ਮਾਵਾਂ ਕੰਮ ਕਰਨ ਜਾਂਦੀਆਂ, ਉਹ ਆਪਦੇ ਬੱਚਿਆਂ ਵਾਸਤੇ ਖਾਣ ਦਾ ਪ੍ਰਬੰਧ ਕਰਦੀਆਂ ਸ਼ਾਮ ਤੱਕ ਦਿਹਾੜੀ ਲਾ ਕੇ। ਅਸਲ ਮੇਂ ਉਹਨਾਂ ਦੀ ਮਾਂ ਦੀ ਜ਼ਿੰਦਗੀ ਦੇ ਬਾਰੇ ਕਦੇ ਕਿਸੇ ਨੇ ਇੱਕ ਲਫ਼ਜ਼ ਕਿਹਾ? ਤੁਸੀਂ ਕਦੇ ਦੂਜੇ ਦੀ ਮਾਂ ਨੂੰ ਕਦੇ ਮਾਂ ਸਮਝਿਆ? ਕਦੇ ਨਹੀਂ। ਅੱਜ ਕੱਲ੍ਹ ਦੁਨੀਆ ਤੇ ਦਿਖਾਉਣ ਦਾ ਹੋਰ ਤੇ ਵਿਖਾਉਣ ਦਾ ਹੋਰ ਜ਼ਮਾਨਾ ਬਹੁਤ ਚੱਲ ਪਿਆ। ਇਹ ਸਾਡੇ ਇਹੋ ਨਹੀਂ, ਪਹਿਲਾਂ ਨਹੀਂ ਐਂ ਹੁੰਦਾ ਸੀ। ਪਹਿਲਾਂ ਤੁਸੀਂ ਅਗਲੇ ਦੀ ਮਾਂ ਨੂੰ ਮਾਂ ਸਮਝੋ ਤੇ ਫੇਰ ਤੁਸੀਂ ਹੱਕਦਾਰ ਹੋ ਮਾਂ ਡੇ ਮਨਾਉਣ ਦੇ, ਜਾਂ ਮਾਂ ਡੇ ਦੀਆਂ ਫੋਟੋਆਂ ਸ਼ੇਅਰ ਕਰਕੇ ਜਾਂ ਸਟੇਟਸ ਪਾ ਕੇ ਮਾਂ ਡੇ ਨਹੀਂ ਮਨਾਇਆ ਜਾਂਦਾ। ਪਰ ਕਈ ਲੋਕਾਂ ਦੀ ਸ਼ਬਦਾਵਲੀ ਇਹੋ ਜਿਹੀ ਹੁੰਦੀ ਆ, ਉਹ ਕਿ ਕਿਸੇ ਦੇ ਮਾਂ ਪਿਓ ਨੂੰ ਬਹੁਤ ਹੀ ਥੱਲੇ ਨੀਚਾ ਦਿਖਾਉਂਦੇ ਆ। ਆਪਾਂ ਆਮ ਹੀ ਦੇਖਿਆ, ਕਈ ਲੋਕ ਕਹਿ ਦਿੰਦੇ ਆ ਕਿ ਤੇਰਾ ਮਾਂ ਪਿਓ ਜਾਂ ਤੇਰੀ ਮਾਂ ਤਾਂ ਲੋਕਾਂ ਦੇ ਭਾਂਡੇ ਮਾਂਜ ਕੇ ਜਾਂ ਕੰਮ ਕਰਕੇ ਟਾਈਮ ਪਾਸ ਕਰਦੀ ਆ। ਨਹੀਂ, ਇਹ ਬਹੁਤ ਵੱਡੀ ਗਲਤ ਗੱਲ। ਪਹਿਲਾਂ ਇਹ ਗੰਦਗੀ ਆਪਦੇ ਦਿਮਾਗ ਦੇ ਵਿੱਚੋਂ ਕੱਢੋ। ਇੱਥੇ ਇਹੋ ਜਿਹੇ ਵੀ ਲੋਕ ਹੋਣੇ ਆ ਕਿ ਜਿਹੜੇ ਸਾਰਾ ਸਾਲ ਆਪਦੀ ਮਾਂ ਨੂੰ ਪਾਣੀ ਦਾ ਗਲਾਸ ਤੱਕ ਨਹੀਂ ਦਿੱਤਾ ਮੰਜੇ ਤੇ ਬੈਠੀ ਨੂੰ, ਤੇ ਉਹ ਸਾਲ ਬਾਅਦ ਸਟੇਟਸ ਲਾਉਂਦੇ ਆ ਕਿ ਮਾਂ ਤੇਰੇ ਵਰਗਾ ਕੋਈ ਨਹੀਂ, ਮੇਰੀ ਮਾਂ ਸਭ ਤੋਂ ਪਿਆਰੀ। ਪਰ ਕਦੇ ਸੋਚਿਆ ਉਹ ਮਾਂ ਦੀ ਤੁਸੀਂ ਗੱਲ ਮੰਨੀ ਆ ਕਿ ਤੂੰ ਪੁੱਤ ਗਲਤ ਰਸਤੇ ਤੇ ਜਾ ਰਿਹਾ, ਜੇ ਤੈਨੂੰ ਰੋਕਿਆ ਹੋਵੇ ਤੂੰ ਰੁਕਿਆ ਵੀ ਆਹ ਕੰਮ ਮੈਂ ਨਹੀਂ ਕਰਨਾ ਆਪਦੇ ਮਾਂ ਪਿਓ ਦੇ ਕਹੇ ਤੇ?
ਜੇ ਤਾਂ ਰੁਕਿਆ ਫੇਰ ਹੱਕਦਾਰ ਹੈਗਾ, ਤੇ ਜੇ ਨਹੀਂ ਰੁਕਿਆ ਫੇਰ ਸਟੇਟਸ ਲਾਉਣ ਦਾ ਕੋਈ ਫਾਇਦਾ ਨਹੀਂ, ਨੈੱਟ ਤੇ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਮਾਂ ਪਿਓ ਦੀ ਗੱਲ ਮੰਨਣੀ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਮਾਂ ਪਿਓ ਨੇ ਜਿੰਨਾ ਸਾਨੂੰ ਦਿੱਤਾ, ਓਨਾ ਦੇ ਸਕਦੇ ਹੋ ਤੁਸੀਂ? ਕਿ ਝੂਠੀਆਂ ਜ਼ਿੰਦਗੀਆਂ ਪਿੱਛੇ ਇੱਕ ਨੈੱਟ ਤੇ ਵਾਹ ਵਾਹ ਕਰਾਉਣੀ, ਲੋਕਾਂ ਨੂੰ ਦੱਸਣਾ ਕਿ ਮੈਂ ਆਪਦੇ ਮਾਂ ਪਿਓ ਨੂੰ ਬਹੁਤ ਪਿਆਰ ਕਰਦਾ ਹਾਂ। ਉਹਦੀ ਕਦੇ ਗੱਲ ਵੀ ਮੰਨੀ? ਕਦੇ ਨਹੀਂ ਹੋਇਆ ਵੀ ਐਂ ਗੱਲ ਮੰਨੀ। ਕਿੰਨਾ ਚਿਰ ਆਪਾਂ ਸੋਸ਼ਲ ਮੀਡੀਆ ਤੇ ਇਹ ਝੂਠ ਮਾਰ ਕੇ ਮਾਂ ਪਿਓ ਦੀ ਜ਼ਿੰਦਗੀ ਅੱਗੇ ਕਰਦੇ ਰਹਾਂਗੇ? ਤੇ ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਕਿਹਾ ਵੀ ਜੇ ਤੁਸੀਂ ਕਿਸੇ ਦੇ ਮਾਂ ਪਿਓ ਨੂੰ ਆਪਦੇ ਮਾਂ ਪਿਓ ਤਰ੍ਹਾਂ ਸਮਝਦੇ ਆ, ਹਰ ਇੱਕ ਬੰਦੇ ਨੂੰ, ਬਜ਼ੁਰਗ ਨੂੰ ਆਪਦੇ ਪਿਓ ਦੇ ਬਰਾਬਰ ਤੇ ਹਰ ਇੱਕ ਮਾਂ ਦੀ ਉਮਰ ਦੀ ਨੂੰ ਮਾਂ ਦੇ ਬਰਾਬਰ ਸਮਝਣਾ ਚਾਹੀਦਾ। ਪਰ ਇਹ ਲੋਕਾਂ ਦੇ ਵਿੱਚ ਜਿਹੜੀ ਆ ਨਾ, ਇਹ ਰਹੁ ਰੀਤ ਚਲੀ ਗਈ ਆ। ਅੱਜ ਕੱਲ੍ਹ ਆਂਟੀ ਹੋ ਗਿਆ, ਅੰਕਲ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਆਈਆਂ। ਪਹਿਲਾਂ ਹੁੰਦਾ ਸੀ ਪਿੰਡਾਂ ਦੇ ਵਿੱਚ। ਅਗਰ ਜੇ ਲੋਕਾਂ 'ਚ ਇਹੋ ਜਿਹਾ ਕੁਛ ਨਹੀਂ, ਸਿਰਫ ਇੱਕ ਕੇਕ ਖਾਣ ਦੇ ਪਿੱਛੇ ਜਾਂ ਸੋਸ਼ਲ ਮੀਡੀਆ ਤੇ ਆਪਦੀ ਮਸ਼ਹੂਰੀ ਕਰਨ ਦੇ ਪਿੱਛੇ ਵੀ ਅਸੀਂ ਮਾਂ ਨੂੰ ਬਹੁਤ ਪਿਆਰ ਕਰਦੇ ਹਾਂ, ਪਰ ਮਾਂ ਨੂੰ ਪਿਆਰ ਦੱਸਿਆ ਨਹੀਂ ਜਾਂਦਾ ਹੁੰਦਾ ਕਿਸੇ ਨੂੰ, ਜਾਂ ਪਿਓ ਨੂੰ ਦੱਸਿਆ ਨਹੀਂ ਜਾਂਦਾ ਵੀ ਅਸੀਂ ਆਪਦੇ ਮਾਂ ਪਿਓ ਨੂੰ ਕਿੰਨਾ ਪਿਆਰ ਕਰਦੇ। ਤੁਹਾਡੇ ਦਿਲ 'ਚ ਹੋਣਾ ਚਾਹੀਦਾ। ਤੁਸੀਂ ਸਵੇਰੇ ਉੱਠ ਕੇ ਕਦੇ ਆਪਦੇ ਮਾਂ ਪਿਓ ਦਾ ਨਾਮ ਲਿਆ? ਮੰਜੇ ਤੋਂ ਉੱਠਣ ਤੋਂ, ਬੈਠਣ ਤੋਂ ਪਹਿਲਾਂ, ਕੰਮ ਤੇ ਜਾਣ ਲੱਗਿਆਂ ਆਪਦੇ ਮਾਂ ਪਿਓ ਦੇ ਪੈਰੀਂ ਹੱਥ ਲਾ ਕੇ ਗਏ ਹੋ ਕਿ ਮੈਂ ਅੱਜ ਕੰਮ ਤੇ ਚੱਲਿਆ? ਕਦੇ ਗਏ ਆ? ਕੋਈ ਹੈ 100 ਚ ਜਿੰਨੇ ਬੰਦੇ ਮੇਰੀ ਵੀਡੀਓ ਦੇਖ ਰਹੇ ਆ, ਕਿਹੜਾ ਬੰਦਾ ਸਵੇਰੇ ਉੱਠ ਕੇ ਆਪਦੇ ਮਾਂ ਪਿਓ ਦੇ ਪੈਰੀਂ ਹੱਥ ਲਾ ਕੇ ਤੇ ਕੰਮ ਤੇ ਜਾਂਦਾ, ਡਿਊਟੀ ਤੇ ਜਾਂਦਾ ਜਾਂ ਬਾਹਰ ਜਾਂਦਾ ਤੇ ਜਾਂ ਆਣ ਕੇ ਲਾਉਂਦਾ ਤੇ ਜਾਂ ਸਵੇਰੇ ਉੱਠ ਕੇ ਮਾਂ ਨੂੰ ਆਪ ਪਾਣੀ ਫੜਾਉਂਦਾ, ਪੁੱਛਦਾ ਹਾਲ ਚਾਲ ਕਿ ਤੈਨੂੰ ਮਾਂ ਕੋਈ ਪ੍ਰੋਬਲਮ ਤਾਂ ਨਹੀਂ? ਕਦੇ ਪੁੱਛਿਆ ਇਹੋ ਜਿਹੀ ਗੱਲ ਕਿ ਐਵੇਂ ਬਸ ਝੂਠੀਆਂ ਮਾਂ ਡੇ ਮਨਾਉਣਾ? ਡੇ ਡੇ ਇਹ ਅੰਗਰੇਜ਼ਾਂ ਦੇ ਦਿੱਤੇ ਹੋਏ ਸ਼ਬਦ ਤੇ ਅਸੀਂ ਉਹਨਾਂ ਦੀਆਂ ਰੀਸਾਂ ਕਰਦੇ ਹਾਂ। ਉਹਨਾਂ ਨੇ ਸਿਰਫ ਕੀ ਆ ਕਿ ਉਹਨਾਂ ਲੋਕਾਂ ਕੋਲੇ ਟਾਈਮ ਨਹੀਂ ਹੈਗਾ, ਬਾਹਰਲਿਆਂ ਲੋਕਾਂ ਕੋਲੇ। ਉਹਨਾਂ ਨੇ ਇੱਕ ਦਿਨ ਰੱਖੇ ਵੇ ਆ ਸਾਲ ਦੇ ਵਿੱਚ ਵੀ ਇੱਕ ਡੇ ਮਾਂ ਦਾ ਡੇ ਆ, ਉਸ ਦਿਨ ਮਾਂ ਨੂੰ ਨਾਲ ਸਾਰੀ ਦਿਹਾੜੀ ਘੁਮਾਉਣਾ। ਇੱਕ ਪਿਓ ਦਾ ਡੇ ਆ, ਉਸ ਦਿਨ ਆਪਾਂ ਆਪਦੇ ਪਿਓ ਨੂੰ ਸਾਰੀ ਦਿਹਾੜੀ ਘੁਮਾਉਣਾ। ਉਹਨਾਂ ਨੇ ਰੱਖੇ ਹੋਏ ਆ ਵੀ ਇਹੋ ਜਿਹੇ ਦਿਨ ਵੀ ਜਿਹੜੇ ਆ ਵੀ ਇਹ ਦਿਨ ਜਿਹੜੇ ਆਪਣੇ ਮਾਂ ਪਿਓ ਦੇ ਹੋ ਗਏ, ਜਾਂ ਕਿਸੇ ਚਾਚਾ ਡੇ ਹੋ ਗਿਆ, ਜਾਂ ਹੋਰ ਡੇ ਹੋ ਗਏ, ਜਾਨਵਰਾਂ ਦੇ ਡੇ, ਉਹਨਾਂ ਵਾਸਤੇ ਦਿਨ ਕੱਢੇ ਵੇ ਆ। ਆਪਾਂ ਲੋਕ ਇਹਨਾਂ ਚੀਜ਼ਾਂ ਦਾ ਸਮਝਦੇ ਹੀ ਨਹੀਂ ਹੈਗੇ। ਮਤਲਬ ਆਪਾਂ ਸਿਰਫ ਜੀ ਉਹਨਾਂ ਦੇ ਪਿੱਛੇ ਲੱਗ ਕੇ, ਹੁਣ ਵੈਲੈਂਟਾਈਨ ਡੇ ਪਹਿਲਾਂ ਆਪਣੇ ਮਨਾਉਂਦਾ ਹੀ ਨਹੀਂ ਸੀ ਕੋਈ, ਹੁਣ ਇੱਧਰ ਵੀ ਮਨਾਉਣ ਲੱਗ ਗਏ। ਮੈਂ ਤਾਂ ਇਹ ਆਹਨਾ ਵੀ ਤੁਸੀਂ ਕਿਸੇ ਦੇ ਮਾਂ ਪਿਓ ਨੂੰ ਜੇ ਸਹੀ ਬੋਲਦੇ ਹੋ, ਉਹਨੂੰ ਆਪਦੇ ਮਾਂ ਪਿਓ ਵਰਗਾ ਸਮਝੇ ਤਾਂ ਐਡੂ ਵੱਡਾ ਕੋਈ ਨਹੀਂ। ਮਾਂ ਪਿਓ ਨੂੰ ਜਿਉਂਦੇ ਜੀ ਪੁੱਛੋ। ਕਈ ਇਹੋ ਜਿਹੇ ਵੀ ਰਿਸ਼ਤੇ ਹੋਣਗੇ ਕਿ ਜਿਹੜੇ ਸਾਰੀ ਉਮਰ ਮਾਂ ਪਿਓ ਨੂੰ ਪੁੱਛਿਆ ਤੱਕ ਨਹੀਂ ਉਹਨੇ ਰੋਟੀ। ਕਈ ਹੁਣ ਦੇਖੇ ਹੀ ਆ ਨਾ ਆਪਾਂ, ਇਹੋ ਜਿਹੇ ਵੀ ਹੈਗੇ ਆ ਕਿ ਆਸ਼ਰਮ ਦੇ ਵਿੱਚ ਮਾਂ ਪਿਓ ਬੈਠੇ ਆ ਤੇ ਉਹਨਾਂ ਨੇ ਵੀ ਸਟੇਟਸ ਲਾਏ ਹੋਣਗੇ, ਮੇਰੀ ਮਾਂ ਮੇਰਾ ਸਭ ਤੋਂ ਚੰਗੀ, ਹਨਾ। ਜਿਨ੍ਹਾਂ ਨੇ ਆਸ਼ਰਮ ਦੇ ਵਿੱਚ ਕਈਆਂ ਨੇ ਵੀ ਛੱਡੇ ਹੋਣਗੇ, ਹੈਗੇ। ਆਪਾਂ ਦੇਖਦੇ ਅੱਜ ਕੱਲ੍ਹ ਆਪਣੇ ਬਹੁਤ ਇਹੋ ਜਿਹਾ ਟ੍ਰੈਂਡ ਚੱਲ ਪਿਆ ਪੰਜਾਬ ਦੇ ਵਿੱਚ ਕਿ ਜਿਨ੍ਹਾਂ ਤੋਂ ਨਹੀਂ ਸਾਂਭਿਆ ਜਾਂਦਾ, ਉਹ ਚੱਕ ਕੇ ਤੇ ਉੱਥੇ ਛੱਡ ਦਿੰਦੇ ਆ। ਸਾਡੇ ਇਹ ਵੀ ਬੜਾ ਇੱਕ ਬਾਰੇ ਵੀ ਬਹੁਤ ਮਾੜਾ ਚੰਗਾ ਬੋਲਦੇ ਆ। ਚੱਲ ਫੇਰ ਵੀ ਚੰਗੀ ਗੱਲ ਆ ਵੀ ਕਿਸੇ ਕਿਸੇ ਦੀ ਸੇਵਾ ਕਰਨੀ, ਉਹ ਵੀ ਚੰਗੀ ਗੱਲ ਆ। ਤੇ ਉਹਨਾਂ ਵਾਸਤੇ ਵੀ ਚਲੋ ਆਪਦੇ ਮਾਂ ਪਿਓ ਦੀ। ਤੇ ਦੋਸਤੋ, ਮੈਂ ਇਹ ਗੱਲ ਕਹਿਣੀ ਚਾਹਣਾ ਕਿ ਤੁਸੀਂ ਰੋਜ਼ ਘਰ ਵਾਲੀ ਨੂੰ ਗੋਲ ਗੱਪੇ ਖਵਾਉਣੇ ਜਾ ਕੇ ਰੇਹੜੀਆਂ ਤੇ ਖੜ ਕੇ ਕਿਤੇ ਉੱਥੋਂ ਸਮਾਨ ਲੈ ਕੇ ਦਿੰਦੇ ਆ, ਚੋਰੀ ਵੀ ਲਿਆ ਕੇ ਦਿੰਦੇ ਆ ਆਪਦੇ ਜਵਾਕਾਂ ਨੂੰ, ਆਪਦੇ ਮਾਂ ਤੋਂ ਚੋਰੀ ਲਿਆ ਕੇ ਦਿੰਦੇ ਆ, ਲੀੜੇ ਕੱਪੜੇ ਵੀ ਲਿਆ ਕੇ। ਕਦੇ ਮਾਂ ਨੂੰ ਬਿਠਾਇਆ ਮੋਟਰਸਾਈਕਲ ਮਗਰ ਵੀ ਚੱਲ ਮਾਂ, ਤੂੰ ਅੱਜ ਦੱਸ ਕੀ ਖਾਣਾ, ਤੈਨੂੰ ਮੈਂ ਉੱਥੇ ਲੈ ਕੇ ਚੱਲਾਂ? ਮਾਂ ਵਾਸਤੇ ਕਈਆਂ ਕੋਲੇ ਟਾਈਮ ਹੀ ਨਹੀਂ ਤੇ ਸਟੇਟਸ ਲਾਉਣ ਨੂੰ ਟਾਈਮ ਜ਼ਰੂਰ ਹੈਗਾ। ਮੈਂ ਤਾਂ ਇਹ ਆਹਣਾ ਵੀ ਤੁਸੀਂ ਮਾਂ, ਹਰ ਇੱਕ ਦੀ ਮਾਂ ਦੀ ਸਮਝੋ। ਤੇ ਕਈ ਬੰਦੇ ਕਹਿ ਦਿੰਦੇ ਆ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਤੇਰੀ ਤਾਂ ਮਾਂ ਉਹ ਲੋਕਾਂ ਦੀ ਦਿਹਾੜੀ ਕਰਦੀ ਆ, ਫੇਰ ਰੋਟੀ ਪੱਕਦੀ ਆ। ਤੁਸੀਂ ਲੋਕਾਂ ਦੀਆਂ ਮਾਵਾਂ ਨੂੰ ਤਾਂ ਕਹੀ ਜਾਂਦੇ ਹੋ ਤੇ ਆਪਦੀ ਮਾਂ ਦੇ ਜਦੋਂ ਤੁਸੀਂ ਸਟੇਟਸ ਲਾ ਕੇ ਕਹਿੰਦੇ ਸਾਡੀ ਮਾਂ ਸਭ ਤੋਂ ਚੰਗੀ, ਇਹ ਇੱਕ ਸਿਰਫ ਦਿਖਾਵਾ ਹੈ। ਚੰਗੀਆਂ ਗੱਲਾਂ, ਵਧੀਆ ਗੱਲਾਂ ਸਿੱਖੋ ਉਹਨਾਂ ਤੋਂ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੋ। ਪਰ ਇਹ ਨਹੀਂ ਹੈਗਾ ਕਿ ਬਾਪੂ ਮੰਜੇ ਤੇ ਪਿਆ ਹੋਵੇ, ਬਾਹਰ ਮੰਜਾ ਡਾਹਿਆ ਤੇ ਆਪਦੇ ਟੀ-ਸ਼ਰਟਾਂ ਤੇ ਵਧੀਆ ਕੱਪੜੇ ਪਾਏ ਹੋਣ, ਪਜਾਮੇ, ਤੇ ਬਾਅਦ ਵਿੱਚ ਲਾਸਟ ਤੇ ਕੋਈ ਪੁਰਾਣੀ ਜਿਹੀ ਫੋਟੋ ਲੱਭ ਕੇ ਸਾਲ ਦੇ ਐਂਡ ਤੇ ਲਾ ਦਈਏ ਜੀ, ਬਾਪੂ ਜਿੰਦਾਬਾਦ, ਬੀਬੀ ਜਿੰਦਾਬਾਦ। ਇਹ ਚੀਜ਼ਾਂ ਨਾ ਸੋਸ਼ਲ ਮੀਡੀਆ ਤੇ ਛੱਡ ਦਿਓ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਰੀਅਲ ਦੇ ਵਿੱਚ ਆਪਦੇ ਮਾਂ ਪਿਓ ਦੀ ਬਾਂਹ ਫੜੋ। ਜਿਹੜਾ ਬੰਦਾ ਰੀਅਲ ਦੇ ਵਿੱਚ ਆਪਦੇ ਮਾਂ ਪਿਓ ਦੀ ਇੱਜ਼ਤ ਕਰਦਾ, ਉਹਨੂੰ ਪੁੱਛ ਕੇ ਤੁਰਦਾ ਕਿ ਮੈਂ ਆਹ ਕੰਮ ਕਰਨਾ। ਨਹੀਂ, ਤੁਸੀਂ ਕਦੇ ਪੁੱਛਿਆ ਆਪਦੇ ਮਾਂ ਪਿਓ ਨੂੰ ਕਿ ਮੈਂ ਆਹ ਗੱਡੀ ਲੈਣੀ ਆ, ਮੋਟਰਸਾਈਕਲ ਲੈਣਾ, ਆਹ ਮਕਾਨ ਬਣਾਉਣਾ? ਉਦੋਂ ਤਾਂ ਆਪਣੀਆਂ ਘਰ ਵਾਲੀਆਂ ਬਾਰ 'ਚ ਖੜੀਆਂ ਹੁੰਦੀਆਂ, ਉਦੋਂ ਤਾਂ ਤੁਹਾਡੀਆਂ ਘਰ ਵਾਲੀਆਂ ਬਾਰ 'ਚ ਖੜੀਆਂ ਹੁੰਦੀਆਂ ਵੀ ਆਹ ਇੱਟ ਲਾਉਣੀ ਆ, ਆਹ ਪੱਥਰ ਲਾਉਣਾ, ਆਹ ਟੂਟੀ ਲਾਉਣੀ ਆ, ਇੱਥੇ ਰਸੋਈ ਹੋਈ, ਇੱਥੇ ਕਮਰਾ। ਉਦੋਂ ਵੀ ਮਾਂ ਨੂੰ ਪੁੱਛਿਆ ਕਰੋ ਨਾ ਵੀ ਮਾਂ, ਆਪਾਂ ਆਹ ਸਮਾਨ ਲਾਉਣਾ। ਦੋਸਤੋ, ਆਪਣੀ ਇਹ ਵੀਡੀਓ ਕਿਸੇ ਦੇ ਵਰਖਲਾਫ ਨਹੀਂ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਗਲਤੀ ਮਾਫੀ ਕਰਿਓ।